ਗੁਰੂ ਗੋਬਿੰਦ ਸਿੰਘ ਰਿਫਾਇਨਰੀ ਦਾ ਮੁੱਦਾ ਕਹਿੰਦੇ ਵਿਧਾਨ ਸਭਾ ਦੇ ਵਿੱਚ ਗੁੰਜਿਆ ਹੈ। ਗੁਰੂ ਗੋਬਿੰਦ ਸਿੰਘ ਰਿਫਾਇਨਰੀ ਵੱਲੋਂ ਸੀਐਸਆਰ ਦਾ ਪੈਸਾ ਜਿਹੜਾ ਨੇੜਲੇ ਪਿੰਡਾਂ ਦੇ ਵਿੱਚ ਲਾਇਆ ਜਾਂਦਾ ਹੈ, ਪਰ ਉਹਦੇ ਵਿੱਚ ਬਹੁਤ ਵੱਡੇ ਘਪਲੇ ਕੀਤੇ ਜਾਂਦੇ ਨੇ। ਇਸ ਨੂੰ ਲੈ ਕੇ ਪਿਛਲੇ ਦਿਨੀ ਪਿੰਡਾਂ ਦੇ ਵਿੱਚ ਇਸ ਦਾ ਵਿਰੋਧ ਵੀ ਕੀਤਾ ਗਿਆ ਸੀ ਵੀ ਸਹੀ ਬਣਦਾ ਪੈਸਾ ਜਿਹੜਾ ਉਹ ਪਿੰਡਾਂ ਦੇ ਵਿੱਚ ਨਹੀਂ ਲਾਇਆ ਜਾਂਦਾ ਹੈ, ਦੋ ਨੰਬਰ ਦੇ ਬਿੱਲ ਬਣਾ ਬਣਾ ਕੇ ਪੇਸ਼ ਕਰ ਦਿੱਤੇ ਜਾਂਦੇ ਨੇ। ਪਰ ਅੱਜ ਹਲਕਾ ਵਿਧਾਇਕਾ ਪ੍ਰੋਫੈਸਰ ਬਲਜਿੰਦਰ ਕੌਰ ਨੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉਠਾਇਆ ਹੈ ਤੇ ਜਿਸ ਦੀ ਇਨਕੁਆਰੀ ਦੀ ਮੋਹਰ ਹੈ ਜਿਹੜੀ ਉਹ ਲੱਗ ਚੁੱਕੀ ਹੈ। ਦੂਜੇ ਪਾਸੇ ਉਣੰਜਾ ਸੌ ਔਰਤਾਂ ਦੇ ਬਣੇ ਪਿੰਡਾਂ ਦੇ ਵਿੱਚ ਗਰੁੱਪਾਂ ਦੀ ਵੀ ਲਿਸਟ ਬੀਬਾ ਜੀ ਨੇ ਮੰਗ ਲਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿੰਨੀ ਜਲਦੀ ਇਨਕੁਆਰੀ ਹੁੰਦੀ ਹੈ ਤੇ ਕਿਸ ਤਰੀਕੇ ਦੇ ਨਾਲ ਕੀਤੇ ਜਾ ਰਹੇ ਵੱਡੇ ਘਪਲੇ ਆ ਜਿਹੜੇ ਉਹ ਸਾਹਮਣੇ ਆਉਣਗੇ। ਆਓ ਦਿਖਾਉਣੇ ਆ ਅੱਜ ਦੀ ਰਿਪੋਰਟ।
ਸਵਾਲ ਨੰਬਰ ਚੌਦਾਂ ਸੌ ਉੱਨੀ ਜੀ।
ਸਰਦਾਰ ਤਰਨਬੀਰ ਸਿੰਘ ਸੌਂਦ, ਉਦਯੋਗ ਮੰਤਰੀ। ਅਹ ਮੇਰਾ ਖਿਆਲ ਹੈ ਸੌਂਦ ਸਾਹਿਬ, ਤੁਹਾਡਾ ਜਵਾਬ ਤਾਂ ਚਲਾ ਗਿਆ ਹੋਣਾ। ਅਹ ਪ੍ਰੋਫੈਸਰ ਸਾਹਿਬ, ਜੇ ਕੋਈ ਸਪਲੀਮੈਂਟਰੀ ਤਾਂ ਪੁੱਛ ਲਓ।
ਧੰਨਵਾਦ ਜੀ। ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਦਾ ਧੰਨਵਾਦ ਕਰਦੀ ਹਾਂ ਕਿ ਪਹਿਲੀ ਵਾਰੀ ਹੋਇਆ ਕਿ ਤਲਵੰਡੀ ਸਾਬੋ ਰਿਫਾਈਨਰੀ ਜਦੋਂ ਦੀ ਬਣੀ ਆ ਕਿ ਪਹਿਲੀ ਵਾਰੀ ਇਸ ਸਦਨ ਦੇ ਜ਼ਰੀਏ, ਵਿਧਾਨ ਸਭਾ ਦੇ ਜ਼ਰੀਏ, ਇਸ ਹਾਊਸ ਦੇ ਜ਼ਰੀਏ ਕਿ ਉਥੋਂ ਦਾ ਸੀਐਸਆਰ ਕਿੰਨਾ ਬਣਦਾ ਸਾਲ ਦਾ, ਉਹਦੀ ਕੁੱਲ ਅਮਾਉਂਟ ਕਿੰਨੀ ਆ, ਇਹਦਾ ਹਿਸਾਬ ਜਿਹੜਾ ਉਹ ਇੱਕ ਰਕਮ ਦੇ ਵਿੱਚ ਮੇਰੇ ਕੋਲੇ ਪਹੁੰਚਿਆ। ਨਹੀਂ ਤਾਂ ਅੱਜ ਤੱਕ ਕਦੇ ਕਿਸੇ ਸਰਕਾਰ ਦੀ, ਕਦੇ ਕਿਸੇ ਜਿਹੜਾ ਵੀ ਉਸ ਤਲਵੰਡੀ ਸਾਬੋ ਹਲਕੇ ਦੀ ਨੁਮਾਇੰਦਗੀ ਕਰਦਾ ਰਿਹਾ, ਕਦੇ ਕਿਸੇ ਦੀ ਹਿੰਮਤ ਹੀ ਨਹੀਂ ਪਈ ਕਿ ਕੋਈ ਉਹਨਾਂ ਨੂੰ ਪੁੱਛ ਸਕੇ ਕਿ ਸੀਐਸਆਰ ਕਿੰਨਾ ਬਾਈ, ਤੁਸੀਂ ਕਿੱਥੇ ਲਾਉਣੇ। ਸੋ ਮੇਰੇ ਕੋਲੇ ਜਿਹੜੀ ਰਕਮ ਆ ਉਹ ਮੰਤਰੀ ਸਾਹਿਬ ਦੇ ਦੱਸਣ ਦੇ ਮੁਤਾਬਿਕ ਇੱਕ ਸੌ ਤਰਵੰਜਾ ਕਰੋੜ ਦੀ ਜਿਹੜੀ ਇਹਨਾਂ ਨੇ ਦੱਸੀ ਹੈ ਮੋਟੀ ਮੋਟੀ ਸੀਐਸਆਰ ਬਣਦਾ ਕਹਿੰਦੇ ਪੰਜ ਛੇ ਸਾਲਾਂ ਦਾ। ਪਰ
ਇੱਕ ਸੌ ਅੱਸੀ ਬਣਦਾ, ਇੱਕ ਸੌ ਤਰਵੰਜਾ ਖਰਚਾ।
ਹਾਂਜੀ, ਕੁੱਲ ਜਿਹੜੀ ਰਕਮ ਖਰਚੀ ਆ, ਸੌਰੀ। ਤੇ ਮੇਰਾ ਇਹਦੇ 'ਚ ਇਹ ਸਵਾਲ ਹੈ ਜੀ, ਕਿਉਂਕਿ ਜਿਹੜਾ ਇੱਕ ਸੌ ਤਰਵੰਜਾ ਕਰੋੜ ਖਰਚ ਦਿਖਾਇਆ ਨਾ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਤੱਕ ਕਿਸੇ ਨੇ ਘੋਖਿਆ ਹੀ ਨਹੀਂ ਇਹਦੇ 'ਚ ਬਹੁਤ ਵੱਡਾ ਘਪਲਾ, ਕਿਉਂਕਿ ਇੱਕ ਮੈਨੂੰ ਛੋਟਾ ਜਿਹਾ ਬਿੱਲ ਹਾਸਲ ਹੁੰਦਾ ਐਚਐਮਐਲ ਦਾ, ਤੇ ਉਹ ਬਿੱਲ ਕਾਹਦਾ ਕਿ ਉਹਨਾਂ ਨੇ ਪਲੇ ਸਟੇਸ਼ਨ ਬਣਾਏ ਨੇ। ਇੱਕ ਪਲੇ ਸਟੇਸ਼ਨ ਜਿਹਦੀ ਰਕਮ ਸ਼ੋਅ ਕੀਤੀ ਆ ਕਿ ਅਸੀਂ ਖਰਚਾ ਕਰ ਦਿੱਤਾ ਪੰਜ ਲੱਖ ਇਕਿਆਸੀ ਹਜ਼ਾਰ ਦਾ। ਔਰ ਉਸ ਪਲੇ ਸਟੇਸ਼ਨ ਦੇ ਵਿੱਚ ਕੀ ਨੇ? ਸਿਰਫ ਚਾਰ ਰਾਈਡਸ ਲਾਈਆਂ ਨੇ, ਚਾਰ ਝੂਲੇ ਲਾਏ ਨੇ। ਚਾਰ ਝੂਲੇ ਪਲਾਸਟਿਕ ਦੇ ਲਾ ਕੇ ਛੋਟੇ ਛੋਟੇ, ਜਿਵੇਂ ਕਿਡਸ ਕਲਾਈਂਬਰ ਹੋ ਗਿਆ, ਸੀਸਾ ਹੋ ਗਿਆ, ਡਕਸ ਹੋ ਗਿਆ, ਮਲਟੀ ਪਲੇ ਐਕਟੀਵਿਟੀ ਦਾ ਹੋ ਗਿਆ। ਉੱਤੇ ਲਾ ਦਿੰਦੇ ਨੇ ਸੂਰਜਮੁਖੀ ਦੇ ਫੁੱਲ ਜਾਂ ਫਿਰ ਪਿੰਡਾਂ 'ਚ ਰੱਖ ਦਿੰਦੇ ਨੇ ਬਰੇਤੀ ਦੇ ਬੈਂਚ।
ਉਹ ਬੈਂਚ ਰੱਖਦੇ ਮਗਰੋਂ ਆ, ਲਾ ਕੇ ਜਦੋਂ ਤੁਰੇ ਜਾਂਦੇ ਉਹਦੀ ਟੁੱਟ ਜਾਂਦੇ ਆ। ਸੋ ਮੇਰਾ ਮਤਲਬ ਇਸ ਸੀਐਸਆਰ ਨੂੰ ਮਿਸਯੂਜ਼ ਨਾ ਕੀਤਾ ਜਾਵੇ। ਮੈਂ ਮੰਤਰੀ ਸਾਹਿਬ ਨੂੰ ਇਸ ਗੱਲ ਦੀ ਸ਼ੋਰਿਟੀ ਚਾਹੁੰਦੀ ਆ ਕਿ ਰਾਮਾ ਮੰਡੀ ਦਾ ਸੀਵਰੇਜ ਦਾ ਜਿਹੜਾ ਪ੍ਰੋਜੈਕਟ ਆ, ਇਹ ਲਿਖ ਕੇ ਦਿੱਤਾ ਹੋਇਆ। ਪਿੰਡਾਂ ਦੇ ਵਿੱਚ ਵਾਟਰ ਵਰਕਸ ਰਿਪੇਅਰ ਕੀਤੇ ਜਾਣ, ਨਵੇਂ ਸਿਰੇ ਤੋਂ ਬਣਾਏ ਜਾਣ। ਛੱਪੜ ਜਿਹੜੇ ਪਿੰਡਾਂ ਦੇ ਖਰਾਬ ਹੋ ਚੁੱਕੇ ਨੇ, ਉਹਨਾਂ ਨੂੰ ਦੁਬਾਰਾ ਤੋਂ ਨਵੇਂ ਸਿਰੇ ਤੋਂ ਬਣਾਇਆ ਜਾਵੇ।
ਤੁਸੀਂ ਸ- ਅਹ, ਸਵਾਲ ਪੁੱਛੋ।
ਸੋ ਇਹ ਅਸ਼ੋਰ ਕਰਨ ਕਿ ਸੀਐਸਆਰ ਮਿਸਯੂਜ਼ ਹੋਣ ਦੀ ਬਜਾਏ ਉਹਨਾਂ ਨੂੰ ਸਹੀ ਤਰੀਕੇ ਨਾਲ ਯੂਟਿਲਾਈਜ਼ ਕੀਤਾ ਜਾਵੇ।
ਠੀਕ ਹੈ। ਮੰਤਰੀ ਜੀ, ਜਿਹੜਾ ਸੀਐਸਆਰ ਹੈ ਉਹਨੂੰ ਸਹੀ ਯੂਟਿਲਾਈਜ਼ ਕਰਾਉਣ ਦੀ ਗਰੰਟੀ ਕਰੋਗੇ?
ਅਹ ਮਾਣਯੋਗ ਸਪੀਕਰ ਸਾਹਿਬ, ਮਾਣਯੋਗ ਮੈਂਬਰ ਸਾਹਿਬ ਨੇ ਇਹ ਬਿਲਕੁਲ ਗੱਲ ਸਹੀ ਕਹੀ ਹੈ ਕਿ ਦੇਖੋ, ਇਹ ਪਹਿਲੀ ਵਾਰ ਹੋਇਆ ਹੈ ਕਿ ਅਸੀਂ ਇਹ ਆંકੜਾ ਕੱਢ ਕੇ ਲੈ ਕੇ ਆਏ ਹਾਂ, ਕਿਉਂਕਿ ਇੱਕ ਸੌ ਅੱਸੀ ਪੁਆਇੰਟ ਛਪੰਜਾ ਕਰੋੜ ਰੁਪਈਆ ਉਹ ਕਹਿੰਦੇ ਅਸੀਂ ਟੋਟਲ ਖਰਚ ਕਰਨਾ ਹੈ, ਜਿਹਦੇ ਚੋਂ ਇੱਕ ਸੌ ਤਰਵੰਜਾ ਪੁਆਇੰਟ ਛਪੰਜਾ ਕਰੋੜ ਰੁਪਈਆ ਉਹ ਕਹਿੰਦੇ ਅਸੀਂ ਖਰਚ ਕਰਤਾ। ਉਹਦੇ ਮੈਂ ਜਿਹੜੇ ਵੇਰਵੇ ਈਅਰਲੀ ਕਢਾਏ ਨੇ, ਕੁਝ ਜਿਹੜੇ ਇਹਦੇ ਚ ਈਅਰਲੀ ਵੇਰਵੇ ਕਢਾਏ ਨੇ, ਉਹਦੇ ਚ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਇਹਨਾਂ ਨੇ ਇੱਕੀ ਪੁਆਇੰਟ ਨੱਬੇ ਕਰੋੜ ਖਰਚੇ ਹੈ, ਅਠਾਰਾਂ ਉੱਨੀ ਦੇ ਵਿੱਚ ਅਠਵੰਜਾ ਕਰੋੜ ਖਰਚੇ ਹੈ। ਇਹ ਜਿਹੜੇ ਜਿਹੜੇ ਉਹਦੇ ਤੇ ਖਰਚੇ ਆ ਕੰਮਾਂ ਤੇ, ਜਿਹਦੇ ਚ ਸਿਹਤ ਸੰਭਾਲ, ਸਿੱਖਿਆ, ਜੀਵਿਕਾ ਵਿਕਾਸ, ਕਲਾ ਅਤੇ ਸੱਭਿਆਚਾਰ, ਸੈਨੀਟੇਸ਼ਨ।
ਮੇਰਾ ਖਿਆਲ ਹੈ ਇਹ ਤੇ ਅ, ਵਿਸਥਾਰ ਜ਼ਿਆਦਾ ਹੋ ਜਾਏਗਾ।
ਨਹੀਂ, ਆਪਾਂ ਇਹਦਾ ਇੱਕੋ ਹੱਲ ਹੈ ਜੀ, ਆਪਾਂ ਇਹਦੀ ਇੱਕ ਇਨਕੁਆਇਰੀ ਮਾਰਕ ਕਰਕੇ ਇਹਦਾ ਆਡਿਟ ਕਰਾ ਲੈਂਦੇ ਆ।
ਉਹ ਇਹ ਚਾਹੁੰਦੇ ਨੇ ਕਿ ਇਹਨਾਂ
ਆਡਿਟ ਦੇ ਵਿੱਚ ਆਪਾਂ ਨੂੰ ਸਾਰਾ ਪਤਾ ਲੱਗ ਜੂਗਾ ਵੀ ਇਹ ਪੈਸੇ ਜਿਹੜੇ ਖਰਚੇ ਗਏ ਨੇ, ਕਿੰਨੇ ਤੇ ਕਿੱਥੇ ਖਰਚੇ ਗਏ ਨੇ। ਦੂਸਰਾ ਆਪਾਂ ਇਹ ਵੀ ਚੈੱਕ ਕਰਵਾ ਲੈਂਦੇ ਆ ਵੀ ਇਹ ਪੈਸਾ ਕਿਆ ਇਹਨਾਂ ਨੇ ਸਹੀ ਜਗ੍ਹਾ ਤੇ ਜਿੰਨੇ ਮਤਲਬ ਕਿ ਅਹ, ਕਿਤੇ ਕਾਗਜ਼ਾਂ 'ਚ ਤਾਂ ਨਹੀਂ, ਮਤਲਬ ਕਿ ਉਸ ਪ੍ਰੋਪਰ ਜਗ੍ਹਾ ਤੇ ਲਗਾਇਆ, ਚੈੱਕ ਕਰਵਾ ਲੈਂਦੇ ਆ।
ਠੀਕ ਠੀਕ, thank you ਜੀ। ਅ, ਬੀਬਾ ਬਲਜਿੰਦਰ ਜੀ, ਹੈ ਕੋਈ ਸਪਲੀਮੈਂਟਰੀ ਜਾਂ ਠੀਕ ਹੈ?
ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਕਿ ਉਣੰਜਾ ਸੌ ਔਰਤਾਂ ਦੇ ਗਰੁੱਪ ਬਣਾ ਕੇ ਉਹਨਾਂ ਨੂੰ ਕੰਮ ਦਿੱਤਾ ਗਿਆ। ਸੋ ਮੇਰਾ ਕੰਸਰਨ ਇਹ ਨਾ ਵੀ ਜਿੱਥੇ ਵੀ ਪੰਜਾਬ ਦੇ ਵਿੱਚ ਇੰਡਸਟਰੀ ਸੈਟਅਪ ਹੁੰਦਾ ਹੈਗਾ, ਤਾਂ ਸਾਡੀ ਪੰਜਾਬ ਸਰਕਾਰ ਇਸ ਗੱਲ ਨੂੰ ਲੈ ਕੇ ਚੱਲਦੀ ਆ ਕਿ ਨੱਬੇ ਪ੍ਰਤੀਸ਼ਤ ਉੱਥੋਂ ਦੇ ਲੋਕਲ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਸੋ ਇਹ ਰਿਫਾਈਨਰੀ ਜਦੋਂ ਦੀ ਬਣੀ ਆ ਜੀ, ਮੈਂ ਫਿਰ ਦੁਬਾਰਾ ਦੁਹਰਾ ਦਿਆਂ ਇਸ ਗੱਲ ਨੂੰ, ਮੈਂ ਬਹੁਤ ਵਾਰੀ ਹਾਊਸ 'ਚ ਪਹਿਲਾਂ ਵੀ ਬੋਲਿਆ ਕਿ ਉੱਥੇ ਇੱਕ ਬਹੁਤ ਵੱਡਾ ਟਰਾਂਸਪੋਰਟਰਸ ਦੀ ਇੱਕ ਚੇਨ ਬਣੀ ਹੋਈ ਹੈ, ਇੱਕ ਨੈਕਸਸ ਬਣਿਆ ਹੋਇਆ। ਉਹ ਇਸ ਤਰੀਕੇ ਨਾਲ ਉੱਥੇ ਘਪਲਾ ਕੰਮ ਆਪਣਾ ਚਲਾ ਰਹੇ ਨੇ ਕਿ ਜਿਹੜੇ ਲੋਕਲ ਟਰਾਂਸਪੋਰਟਰ ਨੇ ਉਹਨਾਂ ਨੂੰ ਉੱਥੇ ਦੱਬ ਕੇ ਪੀਸ ਕੇ ਰੱਖਿਆ ਹੋਇਆ। ਮੇਰਾ ਕੰਸਰਨ ਇਹ ਆ ਜੀ, ਜਿਸ ਅਸੀਂ ਪ੍ਰਿੰਟਸ ਨੂੰ ਲੈ ਕੇ ਸਾਡੀ ਗਵਰਨਮੈਂਟ ਅੱਗੇ ਵਧ ਰਹੀ ਆ, ਤਾਂ ਮੰਤਰੀ ਸਾਹਿਬ ਇਸ ਗੱਲ ਨੂੰ ਵੀ ਸ਼ੋਰ ਕਰਨ ਕਿ ਸਾਡੇ ਲੋਕਲ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਪਲੱਸ ਜਿਹੜਾ ਉਣੰਜਾ ਸੌ ਔਰਤਾਂ ਦਾ ਜ਼ਿਕਰ ਕੀਤਾ, ਤਾਂ ਮੈਨੂੰ ਇਹ ਲਿਸਟ ਦੇ ਦੇਣ, ਮੈਨੂੰ ਪਤਾ ਲੱਗ ਸਕੇ ਕਿ ਉਹ ਮੇਰੇ ਹਲਕੇ ਦੀਆਂ ਕਿਹੜੀ ਲੇਡੀਜ਼ ਨੇ ਜਿਹੜੀਆਂ ਉੱਥੇ ਕੰਮ ਕਰਦੀਆਂ ਨੇ।
ਠੀਕ, thank ਉਹਨਾਂ ਨੇ ਕਹਿ ਤਾ ਆਡਿਟ ਕਰਵਾ ਲਾਂਗੇ, ਉਹਦੇ ਸਾਰਾ ਆ ਜਾਏਗਾ।
Thank you ਜੀ।